ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਪੰਜ ਵਜੇ ਚੱਲਣ ਡਈ ਸੀ ਸਾਗਰ ਦੀ ਵਹੁਟੀ, ਇੰਨਾ ਦਿਮਾਗ ਖਾਧਾ ਸਾਗਰ ਦੀ ਵਹੁਟੀ ਨੇ। ਲੱਭੋ ਇਹਨੂੰ ਜਾ ਕੇ, ਕਿਹੜੀ ਹੈ ਸਾਗਰ ਦੀ ਵਹੁਟੀ। ਜਿੱਥੇ ਕਿਤੇ ਵੀ ਅਸਲੀ ਦੇ ਵਿੱਚ ਸਾਗਰ ਦੀ ਵਹੁਟੀ ਹੋਈ ਨਾ, ਵਿਚਾਰੀ ਦਾ ਕੀ ਹਾਲ ਕਰਦੇ ਹੋਣੇ ਨੇ ਲੋਕ। ਉਹ ਇੰਡੀਕਾ ਪਤਾ ਨਹੀਂ ਕਿੱਥੇ ਮਰ ਖੱਪ ਗਈਆਂ ਸਨ ਗੱਡੀਆਂ, ਨਵਾਂ ਮਾਡਲ ਉਹਦਾ ਆਇਆ ਲੈ, ਲਾਂਚ ਹੋਇਆ ਲੈ। ਇਹ ਇੱਥੇ ਹੀ ਸਾਗਰ ਦੀ ਵਹੁਟੀ ਬਣ ਜਾਣੀ ਹੈ, ਬੜੇ ਕੰਮ ਪਏ ਨੇ ਵਿਚਾਰੇ ਜਿਹੜੇ ਬੰਦੇ ਪਤਾ ਨਹੀਂ ਕਿੱਥੇ ਮੋਮ ਤੇ ਸਟੈਪ ਤੇਰੇ ਨਾਲ ਕਰਨੇ ਨੀ ਨਾ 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 ਨਾ।
ਕਹਿੰਦੇ ਬਸ ਬਸ ਦੀਦੀ।
ਕੋਈ ਮਾੜੀ ਚੀਜ਼ ਵੀ ਨਹੀਂ ਇਹਦੇ ਤੋਂ, ਨੇ ਚੰਗੇ ਵੀ ਹੁੰਦੇ ਨੇ, ਮਾੜੇ ਵੀ ਹੁੰਦੇ ਨੇ। ਸਾਗਰ ਦੀ ਵਹੁਟੀ ਨੇ ਗੱਡੀ ਚਲਾਣੀ ਸਿੱਖ ਲਈ।
ਅੱਛਾ।
ਸਾਗਰ ਦੀ ਵਹੁਟੀ ਕੱਲ ਨੂੰ ਗੱਡੀ ਚਲਾਏਗੀ। ਜਦੋਂ ਤੱਕ ਸਾਗਰ ਪਹੁੰਚਿਆ, ਸਾਗਰ ਦੀ ਵਹੁਟੀ ਗੱਡੀ ਲੈ ਕੇ ਜਾ ਚੁੱਕੀ ਸੀ। ਗੱਡੀ ਸਾਗਰ ਦੀ ਵਹੁਟੀ ਦੁਆਰਾ ਚਲਾਈ ਗਈ। ਬਣਾ ਵੇਖ ਲੈ, ਇੱਕ ਤੇ ਨਾ ਕਾਵਾਂ ਦੀਆਂ ਅੱਖਾਂ ਵਾਲੇ ਨੇ ਆ।
ਇਹ ਤਾਂ
ਪਹਿਲਾਂ ਦੱਸੋ, ਰੈਸਟ ਕਰਦਾ ਹੁੰਦਾ ਜਿਹੜਾ ਬੰਦਾ ਬਿਮਾਰ ਹੋਵੇ, ਨਿੱਕੇ ਜਿਹੇ patient. Hello guys, welcome back to my another vlog. ਹੋਰ ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸੋ ਟਾਈਮ ਹੋ ਗਿਆ ਹੈ ਮਾਰਨਿੰਗ ਦੇ ਦਸ ਵੱਜ ਚੁੱਕੇ ਨੇ। ਆਬਵੀਅਸ ਏ ਬੱਚਿਆਂ ਨੂੰ ਭੇਜ ਕੇ ਹੁਣ ਆਪਾਂ ਥੋੜਾ ਜਿਹਾ ਫ੍ਰੀ ਹੋਏ ਆ। ਫ੍ਰੀ ਕਾਹਤੋਂ ਹੋਏ ਆ? ਅਗਲੇ ਕੰਮ ਸਟਾਰਟ ਹੋ ਗਏ ਨੇ। ਬੱਚੇ ਵੀ ਬਸ ਮਲਾਪ ਸਕੂਲ ਗਿਆ, ਐਂਜਲ ਘਰ ਏ ਕਿਉਂਕਿ ਉਹਦਾ ਕੱਲ ਨੂੰ ਐਗਜ਼ਾਮ ਏ ਤੇ ਅੱਜ ਉਹਨੂੰ ਛੁੱਟੀ ਏ, ਇਸ ਕਰਕੇ ਉਹ ਪੜ੍ਹਦੀ ਪਈ ਏ। ਤੇ ਕੱਪੜੇ ਮੈਂ ਪਾ ਲਏ ਨੇ ਮਸ਼ੀਨ ਦੇ ਵਿੱਚ ਕਿਉਂਕਿ ਕਿਚਨ ਦਾ ਕੰਮ ਖਤਮ ਹੋ ਗਿਆ ਸਾਡਾ, ਸਵੇਰੇ ਖਤਮ ਹੋ ਜਾਂਦਾ ਹੈ। ਬੱਚਿਆਂ ਦੇ ਜਾਣ ਕਰਕੇ ਫਿਰ ਸਾਜਰੇ ਖਤਮ ਕਰ ਲਈਦਾ। ਹੁਣ ਮੈਂ ਮਸ਼ੀਨ 'ਚ ਕੱਪੜੇ ਪਾਏ ਨੇ, ਇੱਕ ਸਲੋਟ ਪਾਇਆ ਤੇ ਨਾਲ ਨਾਲ ਫਿਰ ਮੈਂ ਕਰ ਲਾਂਗੀ ਡਸਟਿੰਗ ਤੇ ਫਿਰ ਦੀਦੀ ਆ ਜਾਣਗੇ ਸਫਾਈ ਵਾਲੇ, ਉਹ ਕਰ ਦੇਣਗੇ ਸਫਾਈ। ਐਂਜਲ ਪੜ੍ਹਦੀ ਪਈ ਏ ਤੇ ਹੁਣ ਆਪਾਂ ਥੋੜਾ ਜਿਹਾ ਨਾ ਐਂਜਲ ਨੂੰ ਤੰਗ ਕਰਦੇ ਹਾਂ। ਉਹ ਵਿਚਾਰੀ ਕਦੋਂ ਦੀ ਲੱਗੀ ਪਈ ਪੜ੍ਹਨ, ਮੈਂ ਕਿਹਾ ਨਾਲੇ ਉਹਦਾ ਥੋੜਾ ਜਿਹਾ ਮੂਡ ਫਰੈਸ਼ ਹੋ ਜਾਏਗਾ, ਥੋੜਾ ਜਿਹਾ ਤੰਗ ਕਰਕੇ ਹੁੰਨੀ ਆ ਉਹਨੂੰ। ਚਲੋ ਆਜੋ ਆਜੋ। ਪਰ ਐਂਜਲ ਕਿੱਥੇ, ਇੰਨੀ ਉੱਪਰ ਬੈਠੀ ਪਈ ਏ ਸਾਰਿਆਂ ਤੋਂ ਟੌਪ ਤੇ। ਗਾਇਜ਼ ਉਹ ਪੜ੍ਹਦੀ ਪਈ ਐਂਜਲ। ਐਂਜਲ
ਤੁਸੀਂ ਇੱਥੇ ਵੀ ਆ ਗਏ।
<laughs> हम तो सभी जगह ढूंढ लेते हैं।
ਹਾਂ, ਇਹ ਨਾ ਤੀਜੀ ਮੰਜ਼ਿਲ ਤੇ ਆਈ ਆ ਵੀ ਇੱਥੇ ਨੀ ਕੋਈ ਆਏਗਾ।
<laughs> ਹੈ ਐਂਜਲ, ਮੈਂ ਕਿਹਾ ਥੋੜਾ ਜਿਹਾ ਮੂਡ ਫਰੈਸ਼ ਕਰ ਆਈਏ ਐਂਜਲ ਦਾ। ਕੁੱਤੇ ਵੇਖੀ, ਕੁੱਤੇ ਵੇਖੀ, ਓਏ ਕਿੰਨਾ ਬੁਰਾ ਹਾਲ ਕੀਤਾ ਪਿਆ ਨਾ ਭੱਜ ਭੱਜ ਕੇ ਮੱਕੀ ਸਾਰੀ ਤੇ ਮਿੱਧ ਤੀ।
ਇੱਥੇ ਵੀ ਲੜ ਰਹੇ। ਵਧੀਆ ਨਾ ਵੇਦਤੀ।
ਤੇ ਤੈਨੂੰ ਕੀ ਮਿਲਿਆ? ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਹਾਏ, ਆ ਇੱਥੇ ਵੀ ਆ ਗਏ।
ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇਣੇ ਡਰਾਈਵਰੀ ਸਿਖਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇਣੇ ਵੇ ਡਰਾਈਵਰੀ ਸਿਖਾ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਤੰਗ ਨਾ ਕਰੋ, ਪੜ੍ਹ ਲੈਣ ਤੋਂ, ਪੇਪਰ ਹੈ ਮੇਰਾ।
ਮੈਂ ਕੀ ਕਰਾਂ ਐਂਜਲ, ਮੈਂ ਕਰਾਂ ਕਿ ਮੈਂ ਤੇ ਆਪ ਤੰਗ ਹੋ ਗਈ ਆ ਸਵੇਰ ਦੀ। ਹੈਂ, ਇੰਸਟਾ ਖੋਲੋ ਤਾਂ ਸਾਗਰ ਦੀ ਵਹੁਟੀ ਆ ਜਾਂਦੀ ਏ, ਫੇਸਬੁੱਕ ਖੋਲੋ ਤਾਂ ਸਾਗਰ ਦੀ ਵਹੁਟੀ ਆ ਜਾਂਦੀ, YouTube ਖੋਲੋ ਤਾਂ ਸਾਗਰ ਦੀ ਵਹੁਟੀ ਆ ਜਾਂਦੀ ਏ। ਮੈਂ ਨਹੀਂ ਖੋਲਦੀ, ਨਾਲੇ ਤੇਰੇ ਪਾਪਾ ਖੋਲਦੇ ਨੇ ਇੰਸਟਾ ਵੀ ਫੇਸਬੁੱਕ ਵੀ।
ਫੇਰ
ਸਵੇਰੇ ਪੰਜ ਵਜੇ ਚੱਲਣ ਡਈ ਸੀ ਸਾਗਰ ਦੀ ਵਹੁਟੀ, ਇੰਨਾ ਦਿਮਾਗ ਖਾਧਾ ਸਾਗਰ ਦੀ ਵਹੁਟੀ ਨੇ। ਲੱਭੋ ਇਹਨੂੰ ਜਾ ਕੇ, ਕਿਹੜੀ ਏ ਸਾਗਰ ਦੀ ਵਹੁਟੀ।
ਅੱਛਾ, ਕਿਸੇ ਦਾ ਨਾਮ ਸਾਗਰ ਹੋਇਆ
ਉਹ ਤੇ ਹੋਏਗਾ ਹੀ, ਓਬਵੀਅਸ ਏ।
ਫਿਰ ਉਹਦੀ ਵਹੁਟੀ ਕਿਤੇ ਟੋਲ।
ਟਰੋਲ ਤਾਂ ਹੁੰਦੀ ਹੋਣੀ ਏ। ਜਿੱਥੇ ਕਿਤੇ ਵੀ ਅਸਲੀ ਦੇ ਵਿੱਚ ਸਾਗਰ ਦੀ ਵਹੁਟੀ ਹੋਈ ਨਾ, ਵਿਚਾਰੀ ਦਾ ਕੀ ਹਾਲ ਕਰਦੇ ਹੋਣੇ ਨੇ ਲੋਕ, ਹੈਨਾ? ਗਾਣਾ ਸੁਣਾ ਸੁਣਾ ਕੇ ਸਾਗਰ ਦੀ ਵਹੁਟੀ ਨੂੰ।
ਹਾਂ, ਜਿਹਨੂੰ ਗੱਡੀ ਨਾ ਚਲਾਉਂਦੀ ਚਲਾਣੀ ਆਉਂਦੀ ਹੋਵੇ।
ਮਾੜਾ ਜਿਹਾ ਕਿੰਨੂੰ? ਸਾਗਰ ਦੀ ਵਹੁਟੀ ਨੂੰ? ਜੇ ਨਾ ਆਉਂਦੀ ਹੋਈ ਤੇ ਹੁਣ ਤੇ ਉਹ ਸਿੱਖ ਕੇ ਛੱਡੇਗੀ ਹਰ ਹਾਲਤ 'ਚ ਸਾਗਰ ਦੀ ਵਹੁਟੀ। ਉਹਨੇ ਕਹਿਣਾ ਵੀ ਮੈਨੂੰ ਡਰਾਈਵਰੀ ਸਿਖਾ ਹੁਣ। ਉਹ ਇੰਡੀਕਾ ਪਤਾ ਨਹੀਂ ਕਿੱਥੇ ਮਰ ਖੱਪ ਗਈਆਂ ਸਨ ਗੱਡੀਆਂ, ਹੈਂ। ਉਹ ਇੰਡੀਕਾ ਵਾਲਾ ਵੀ ਮੈਨੂੰ ਲੱਗਦਾ ਹੁਣ ਦੁਬਾਰਾ ਇੰਡੀਕਾ ਗੱਡੀ ਕੱਢੇਗਾ, ਤੂੰ ਵੇਖ ਲਈ। ਨਵਾਂ ਮਾਡਲ ਉਹਦਾ ਆਇਆ ਲੈ, ਲਾਂਚ ਹੋਇਆ ਲੈ ਇੰਡੀਕਾ ਦਾ, ਤੂੰ ਵੇਖ ਲਈ, ਵੇਖਦੀ ਜਾ।
ਜੇ ਨਾ ਹੋਇਆ ਹੋਇਆ ਫਿਰ ਉਹ ਲੱਗੀ ਸ਼ਰਤ।
ਉਂਝ ਵੈਸੇ ਨਾ ਸੋਸ਼ਲ ਮੀਡੀਆ ਦੇ
ਗੱਲ ਸੁਣੋ, ਜੇ ਇੰਡੀਕਾ ਦਾ ਮਾਡਲ ਆ ਗਿਆ ਫਿਰ ਟ੍ਰਿਪ ਤੇ ਨਾ ਭੇਜਿਓ, ਜੇ ਨਾ ਆਇਆ ਫਿਰ ਟ੍ਰਿਪ ਤੇ ਭੇਜਣਾ ਪਏਗਾ।
ਇੰਨੀ ਛੇਤੀ ਥੋੜੀ ਟ੍ਰਿਪ ਤੇ ਤੇਰਾ ਹੋਣਾ ਹੀ ਹੈ।
ਐਵੇਂ ਨਹੀਂ, ਐਵੇਂ ਨਹੀਂ ਬਈ।
ਟ੍ਰਿਪ ਤੇ ਤੇਰਾ ਆਪਣਾ ਮੂਨ ਵੇਖੀ ਕਿੱਡਾ ਸੋਹਣਾ ਲੱਗਦਾ
ਅੰਗਰੇਜ਼ੀ ਵਿੱਚ
ਮੂਨ। ਉਹ ਕਿਵੇਂ ਗਾਣਾ ਸੀ, ਮੂਨ ਤੇ ਸਟੈਪ ਤੇਰੇ ਨਾਲ ਕਰਨੇ, ਨੀ ਨਾ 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 ਨੀ ਨਾ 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 ਨੀ।
ਜਿਹਨੂੰ ਕਹਿੰਦੇ। ਬਸ ਬਸ ਅੱਗੇ ਉਹ ਇੱਕ ਚੀਜ਼ ਦਿਖਾਣੀ ਹੈ ਤੁਹਾਨੂੰ, ਛੇਤੀ ਆਓ।
ਮੂਨ ਤੇ ਆ ਮੂਨ ਹੀ ਬਣਿਆ
ਨਾ ਚਾਹੁੰਦੇ ਆ ਜਾਓ।
ਹੋ ਜਾਂਦੇ। ਚਲੋ ਵੈਸੇ ਇੱਕ ਗੱਲ ਵੇਖੀ ਮੈਂ, ਸੋਸ਼ਲ ਮੀਡੀਆ ਜਿਹੜਾ ਹੈ ਨਾ, ਵਿਚਾਰੇ ਜਿਹੜੇ ਬੰਦੇ ਪਤਾ ਨਹੀਂ ਕਿੱਥੇ ਸੁੱਤੇ ਸੱਤੇ ਹੁੰਦੇ ਨੇ, ਉਹਨਾਂ ਨੂੰ ਵੀ ਉਠਾ ਦਿੰਦਾ ਹੈ ਨਾ। ਹੁਣ ਆਹ ਵਿਚਾਰੇ ਸਿੰਗਰ ਸਾਗਰ ਦੀ ਵਹੁਟੀ ਵਾਲੇ ਪਤਾ ਨਹੀਂ ਵਿਚਾਰੇ ਕਦੋਂ ਦੇ ਇਹਨਾਂ ਨੇ ਬੰਦ ਬੁੰਦ ਕਰਤੇ ਸਨ, ਤੇ ਇਹਨਾਂ ਨੂੰ ਵਿਚਾਰਿਆਂ ਨੂੰ ਹਨਾ ਫੇਰ ਲਿਆਂਦਾ ਉਹਦੇ ਵਿੱਚ, ਪੂਰਾ ਟ੍ਰੈਂਡ ਦੇ ਵਿੱਚ।
ਹਾਂ।
ਵੈਸੇ ਤਾਂ ਕਿੰਨਾ ਫਾਇਦਾ ਹੋਇਆ ਵਿਚਾਰੇ ਗਰੀਬ ਦੀ ਜਿਹਦੀ ਰੋਟੀ ਚੱਲ ਜੇ। ਸੋਸ਼ਲ ਮੀਡੀਆ ਦਾ ਫਾਇਦਾ ਵੀ ਬਹੁਤ ਏ, ਜੇ ਸਹੀ ਤਰ੍ਹਾਂ ਦਾ ਯੂਜ਼ ਕਰੋ ਤੇ ਇਹਦੇ ਵਰਗਾ ਇਹਦੇ ਵਰਗੀ ਵਧੀਆ ਚੀਜ਼ ਕੋਈ ਨਹੀਂ ਹੈਗੀ, ਤੇ ਜੇ ਜਿਹੜੇ ਗਲਤ ਤਰੀਕੇ ਨਾਲ ਯੂਜ਼ ਕਰਦੇ ਨੇ ਤੇ ਫਿਰ ਕੋਈ ਕੋਈ ਮਾੜੀ ਚੀਜ਼ ਵੀ ਨਹੀਂ ਇਹਦੇ ਤੋਂ। ਇਸ ਲਈ ਹਰੇਕ ਚੀਜ਼ ਦੇ ਦੋਵੇਂ ਪੱਖ ਹੁੰਦੇ ਨੇ, ਚੰਗੇ ਵੀ ਹੁੰਦੇ ਨੇ, ਮਾੜੇ ਵੀ ਹੁੰਦੇ ਨੇ। ਸੋ ਸਾਨੂੰ ਚੰਗੀਆਂ ਚੀਜ਼ਾਂ ਲੈ ਕੇ ਚੱਲਣੀਆਂ ਚਾਹੀਦੀਆਂ ਨੇ, ਮਾੜੀਆਂ ਨੂੰ ਨਹੀਂ ਐਕਸੈਪਟ ਕਰਨਾ ਚਾਹੀਦਾ। ਮਤਲਬ ਥੈਂਕਫੁਲ ਹੋਣੇ ਨੇ ਸੋਸ਼ਲ ਮੀਡੀਆ ਦੇ ਵੀ, ਉਹਨਾਂ ਨੇ ਵਿਚਾਰਿਆਂ ਦੀ ਇੱਕ ਫਿਰ ਤੋਂ ਪਛਾਣ ਬਣਾਈ ਹੈ ਨਾ, ਜਿਹੜੇ ਭੁੱਲ ਚੁੱਕੇ ਸਨ ਉਹ। ਤੇ ਇੰਡੀਕਾ ਗੱਡੀ ਵੇਖੋ ਹਨਾ ਬੰਦ ਹੋ ਗਈ ਸੀ, ਹੁਣ ਹੋ ਸਕਦਾ ਕਿ ਉਹਦਾ ਓਨਰ ਫਿਰ ਤੋਂ ਸੋਚੇ ਵੀ ਮੈਂ ਇੰਡੀਕਾ ਗੱਡੀ ਜਿਹੜੀ ਦੁਬਾਰਾ ਲਾਂਚ ਕਰਾਂ। ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਕਰਦੇ ਆਪਾਂ ਵਲੌਗ ਨਹੀਂ ਐਂਡ ਕਰਦੇ, ਘਰ ਦੇ ਕੰਮ। ਤੇ ਇਹ ਇੱਥੇ ਹੀ ਸਾਗਰ ਦੀ ਵਹੁਟੀ ਬਣ ਜਾਣੀ ਹੈ, ਬੜੇ ਕੰਮ ਪਏ ਨੇ। ਮਸ਼ੀਨ 'ਚ ਕੱਪੜੇ ਕੱਢੀਏ, ਡਸਟਿੰਗ ਕਰੀਏ, ਬੜੀਆਂ ਗੱਲਾਂ ਹੋ ਗਈਆਂ। Angel bye bye, mood fresh ਹੋ ਗਿਆ। Okay bye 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 bye, ਮਿਲਤੇ ਹੈਂ, ਟਿਲ then bye bye.
ਜੀ ਕੱਪੜਿਆਂ ਦਾ ਹੁਣ ਰਹਿ ਗਿਆ ਵੀਹ ਮਿੰਟ।
ਉਹ ਗਰਾਸ ਵੀ
ਉਹਦਾ ਘਰ ਨਾ ਛੇੜਨੀ। ਹੁਣ ਨੀ ਤੇਰਾ ਹੋ ਰਿਹਾ ਪੜ੍ਹਾਈ ਦੇ ਵਿੱਚ ਡਿਸਟਰਬੈਂਸ?
ਯਾਰ ਛੱਡੋ, ਇਹਨਾਂ ਦੇ ਘਰ ਮਿਲ ਗਈ, ਇੱਥੇ ਬਹਿ ਕੇ ਪੜੂਗੀ। ਉਹ ਕਿਹੜਾ ਉਹ ਤਾਂ ਸਕੂਲ ਗਿਆ। ਐਸ਼ਾ ਹੀ ਐਸ਼ਾ ਮੌਜਾਂ ਹੀ ਮੌਜਾਂ।
ਆਹੋ, ਸਕੂਲ ਗਿਆ, ਇਹਦਾ ਮਤਲਬ ਇਹ ਨਹੀਂ ਵੀ ਉਹਦਾ ਵਿਚਾਰੇ ਦਾ ਘਰ ਕਰੋ। ਬਣਾ ਕੇ ਗਿਆ ਹੀ ਸਾਰਾ ਕੁਝ, ਵਿੱਚ ਮੈਟ ਵੀ ਰੱਖਿਆ ਏ। ਹਾਏ, ਦਰਵਾਜ਼ਾ ਦਰਵਾਜ਼ਾ ਬੰਦ ਕਰਕੇ ਗਿਆ।
ਦਰਵਾਜ਼ਾ ਨਹੀਂ ਹੈਗਾ, ਗੱਤਾ ਦਾ।
ਆਹ ਦਰਵਾਜ਼ਾ ਹੀ, ਹੋਰ ਕੀ ਲਾ ਕੇ ਗਿਆ ਉਹ।
ਇਹਨੂੰ ਖੋਲਾਂ ਕਿਵੇਂ?
ਰਹਿਣ ਦੇ, ਨਾ ਖਰਾਬ ਕਰਨੀ।
ਮੈਂ ਬਾਰੀ, ਤੁਹਾਨੂੰ ਨਹੀਂ ਪਤਾ,
ਬਾਰੀ ਵੀ ਹੈਗੀ ਏ। ਨਾ ਖਰਾਬ ਕਰਨੀ ਉਹਦਾ।
ਪਹਿਲੇ ਡੱਬੇ ਵੀ ਪਏ ਨੇ ਚ।
ਉਹਨੇ ਸਮਾਨ ਰੱਖਿਆ। ਐਂਜਲ, ਕੀ ਕਰੀ ਜਾਨੀ ਏ?
ਮੈਂ ਚ ਵੜਨੀ।
ਇੱਥੇ ਕੀ ਕਰਨਾ ਹੁਣ ਬਹਿ ਕੇ? ਕੋਈ ਨਹੀਂ, ਵਿਖਾਵਾਂਗੀ ਮੈਂ ਮਲਾਪ ਨੂੰ ਵੀ ਆਹ ਕੁਛ ਕੀਤਾ ਸੀ ਐਂਜਲ।
ਓਏ ਨਹੀਂ,
ਆਨਲਾਈਨ ਤੇਰਾ ਰਿਕਾਰਡ ਹੋ ਰਿਹਾ ਵੀ। What are you doing?
Hello, ਇੱਧਰ ਦੇਖੋ।
ਕਿੱਥੇ? ਓਏ ਓਏ, ਇੱਥੇ ਤੈਨੂੰ ਐਡਵੈਂਚਰ ਪਾਰਕ ਜਾਣ ਦੀ ਲੋੜ ਕੀ ਏ?
ਐਡਵੈਂਚਰ ਪਾਰਕ ਜਾਣਾ ਉੱਥੇ, ਦੱਸਾਂ ਕੀ, ਉੱਥੇ ਉਹ ਵੀ ਏ, ਉਹ ਵਾਲਾ ਉੱਤੇ ਚੜ੍ਹ ਕੇ ਉਹ ਟੱਗ ਆਫ ਵਾਰ ਵੀ ਗੂਗਲ ਤੇ ਦੇਖੀ ਸੀ।
ਇੱਥੇ ਐਡਵੈਂਚਰ ਕਰਨ ਨੂੰ ਬਹੁਤ ਕੁਛ ਏ। ਥੋੜੇ ਜਿਹੇ
ਉੱਥੇ ਜ਼ਿਪ ਲਾਈਨ ਵੀ ਏ, ਉਹ ਟਾਇਰ ਵਾਲਾ ਵੀ ਏ, ਬੜਾ ਕੁਛ ਏ।
ਆਪਾਂ ਚੱਲਾਂਗੇ।
ਹਾਂ, ਤੁਸੀਂ ਲੈ ਕੇ ਚੱਲੇ, ਬੜਾ ਪਤਾ ਮੈਨੂੰ ਯਾਰ।
ਹਾਏ, ਨੋਟਬੁੱਕ ਵੀ ਫੜਾਵਾਂ ਮੈਂ?
ਪਰ ਉਹ ਪੀਜ਼ੇ ਵਾਲੇ ਐਵੇਂ ਹੁੰਦੇ ਨੇ, ਵਿੱਚੋਂ ਦੇਈ ਜਾਂਦੇ ਹੁੰਦੇ ਨੇ ਐਡੀ ਕਰ।
ਇਹ ਤੇ ਐਂ ਜਿਵੇਂ ਪੀਜ਼ਾ ਦਿੰਦੀ ਪਈ, ਸੱਚੀ ਗੱਲ ਏ। ਪਰਦੇ ਵੀ ਲਾਏ ਨੇ ਘਰ ਤੇ ਵਿਚਾਰੇ ਨੇ, ਇੰਤਜ਼ਾਮ ਤੇ ਪੂਰੇ ਕੀਤੇ ਨੇ।
ਆ ਪੜਦਾ ਨਹੀਂ ਆ ਛੱਤ ਤੇ।
ਆ ਵੇਖ, ਉਹਨੇ ਬਾਹਰੋਂ ਦੀ ਲਾਈ ਆ। ਮੈਮ, ਪੀਜ਼ਾ ਦੇਣਾ।
ਇਹ ਆਰਟੀ architecture ma'am, please give me
ma'am, pizza order किया था मैंने। ma'am, मैं आपने देना है pizza.
cup please.
Ma'am, pizza ਦੇ ਦੀਜੀਏ ਪਲੀਜ਼। ਪੜ੍ਹ ਲੈ ਹੁਣ, ਬੜੀ ਹੋ ਗਈ ਏ।
ਮੈਂ ਕਿੰਨਾ ਟਾਈਮ ਹੋਇਆ? ਉਹ ਫੋਨ 'ਚੋਂ ਦੇਖ ਲਓ ਸਾਈਡ।
ਪਤਾ ਨਹੀਂ, ਟਾਈਮ ਸਾਢੇ ਦਸ ਹੋਏ ਹੋਣੇ ਨੇ।
ਨਾ, ਸਾਢੇ ਦਸ ਤੋਂ ਪੜ੍ਹਨ ਲੱਗੀ ਸੀ।
ਗਿਆਰਾਂ ਵੱਜ ਗਏ ਹੋਣੇ ਨੇ ਫਿਰ।
ਨਾ, ਅੱਧਾ ਘੰਟਾ ਨਹੀਂ ਹੋਇਆ, ਘੰਟਾ ਹੋ ਗਿਆ ਮੈਨੂੰ ਪੜ੍ਹਦੀ ਨੂੰ।
ਸਵਾ ਗਿਆਰਾਂ ਹੋਏ ਨੇ।
ਗਿਆਰਾਂ ਪੰਜਾਹ, ਸਵਾ ਗਿਆਰਾਂ ਤਾਂ ਨਹੀਂ ਨਾ।
ਗਿਆਰਾਂ ਗਿਆਰਾਂ ਹੋਏ ਨੇ। ਫਿਰ ਉਹ ਹੋਣ ਚ ਗੋਡੇ ਨੇ ਚਾਰ ਮਿੰਟ।
ਉਹਨੇ ਫਿਰ ਹਜੇ ਆਣਾ ਹੈ ਇੱਕ ਤੀਹ ਤੇ, ਤੇ ਹਜੇ ਕਿੰਨਾ ਟਾਈਮ ਹੈ? ਹੁਣੀ ਥੋੜਾ ਚੱਲਿਆ।
ਇੱਕ ਵਜੇ ਆ ਜਾਣਾ ਉਹਨੇ।
ਇੱਕ ਤੀਹ ਆਂਦਾ ਹੈ।
ਚਲ ਠੀਕ ਹੈ, ਪੜੋ, ਬਹੁਤ ਹੋ ਗਿਆ। ਚਲੋ ਓਕੇ ਬਾਏ। ਬੰਦ ਕਰੋ ਆਪਣੀਆਂ ਬਾਰੀਆਂ ਬੁਰੀਆਂ ਘਰ ਦੀਆਂ।
ਦਰਵਾਜ਼ੇ ਹੀ ਚੱਕ ਕੇ ਇੱਥੇ ਲਾਤਾ।
ਆਹ ਵਧੀਆ ਕੰਮ ਹੈ, ਦਰਵਾਜ਼ੇ ਦਾ ਕੰਮ ਵੀ ਦਿੰਦਾ, ਬਾਰੀ ਦਾ ਵੀ ਦਿੰਦਾ ਹੈ। ਹੁਣ ਤੁਹਾਡਾ ਇੱਧਰੋਂ ਆਹ ਓਪਨ ਹੋ ਗਿਆ। ਚੱਲ ਨਹੀਂ, ਓਕੇ ਬਾਏ, ਤੂੰ ਤੇ ਵਿਹਲੀ ਹੈ। ਚੰਗਾ।
ਆ ਲੋ, ਆ ਲੋ, ਦੋ ਪਾਸੇ ਬੰਦ ਕਰਤੇ।
ਕਿਵੇਂ? ਨੋ, ਅੱਧੇ ਅੱਧੇ ਹੋਏ ਨੇ। ਚੱਲ ਠੀਕ ਹੈ, ਨਹੀਂ ਚੰਗਾ, okay bye.
We shall have completed the project by Monday.
Angel, ਹੋ ਰਹੀ ਹੈ ਪੜ੍ਹਾਈ?
Pro ਮੈਂ ਕੀਤਾ ਉਹ।
ਕੀ?
ਚੁੱਪ, ਬਸ ਬਸ ਬਸ, ਕੁਛ ਨਹੀਂ ਹੋਇਆ।
ਮੈਨ ਮੈਨੂੰ ਤਾਂ ਯਾਦ ਹੀ ਨਹੀਂ ਸੀ, ਤੂੰ ਆਪੇ ਯਾਦ ਕਰਾਤਾ। ਸਾਗਰ ਦੀ ਵਹੁਟੀ।
ਤੁਸੀਂ ਉਹੀ ਕਰਨਾ ਹੀ ਹੋਣੇ ਉੱਥੇ ਵੀ।
ਉੱਥੇ ਨਾ ਐਂਜਲ, ਤੈਨੂੰ ਇੰਗਲਿਸ਼ ਦੇ ਵਿੱਚ ਟੈਂਸ ਆਉਣਗੇ ਨਾ?
Present, past, future.
ਇਹ ਤੇ ਲੰਘ ਗਏ।
ਕਿਉਂ ਗ੍ਰਾਮਰ ਦੇ ਵਿੱਚ ਨਹੀਂ ਆਣੇ?
ਹੁਣ ਨਹੀਂ ਆਣੇ, ਪਿਛਲੀ ਟਰਮ ਚ ਆ ਗਏ ਸੀ।
ਫਿਰ ਵੀ ਕੁਛ ਨਾ ਕੁਛ ਤੇ ਚੇਂਜ ਕਰਨ ਨੂੰ ਆਏਗਾ ਕਿ ਸਾਗਰ ਦੀ ਵਹੁਟੀ ਵਾਲਾ ਪੱਕਾ ਆਏਗਾ। ਸਾਗਰ ਦੀ ਵਹੁਟੀ ਨੇ ਗੱਡੀ ਚਲਾਣੀ ਸਿੱਖ ਲਈ।
ਆ ਕੁਛ। ਅੱਛਾ, ਇਹ ਉਹ ਪੰਜਾਬੀ ਦਾ ਪੇਪਰ,
ਸਾ ਇੱਕ ਮਿੰਟ ਬਣਾਈਏ। ਸਾਗਰ ਦੀ ਵਹੁਟੀ ਗੱਡੀ ਚਲਾਉਂਦੀ ਹੈ। ਸਾਗਰ ਦੀ ਵਹੁਟੀ ਕੱਲ੍ਹ ਨੂੰ ਗੱਡੀ ਚਲਾਏਗੀ। ਸਾਗਰ ਦੀ
ਪੰਜਾਬੀ ਦਾ ਪੇਪਰ ਚ ਆ ਸਕਦਾ ਸੀ ਤਾਂ ਕੱਦੇ ਬਣ ਗਏ।
ਜਦੋਂ ਤੱਕ ਸਾਗਰ ਪਹੁੰਚਿਆ, ਸਾਗਰ ਦੀ ਵਹੁਟੀ ਗੱਡੀ ਲੈ ਕੇ ਜਾ ਚੁੱਕੀ ਸੀ। ਉਹ ਉਹ ਨਹੀਂ ਸੀ ਹੁੰਦੇ ਜਦੋਂ ਡਾਕਟਰ ਦੇ ਪਹੁੰਚਣ ਤੋਂ ਪਹਿਲਾਂ ਰੋਗੀ ਮਰ ਚੁੱਕਿਆ ਸੀ, ਸਾਡੇ ਸਟੇਸ਼ਨ ਤੇ ਪਹੁੰਚਣ ਤੋਂ ਪਹਿਲਾਂ ਗੱਡੀ ਗੱਡੀ ਜਾ ਚੁੱਕੀ ਸੀ, ਹੈ ਨਾ?
ਹਾਂ, ਇਹਦੇ ਵਿੱਚ ਵੀ ਹੈ। ਆਏ ਆ ਤਾਂ ਬੜਾ ਆਉਂਦਾ ਹੈ।
ਤੇ ਇਹਦਾ ਆਏਗਾ ਸਾਗਰ ਦੇ ਪਹੁੰਚਣ ਤੋਂ ਪਹਿਲਾਂ ਸਾਗਰ ਦੀ ਵਹੁਟੀ ਗੱਡੀ ਲੈ ਕੇ ਭਜਾ ਕੇ ਜਾ ਚੁੱਕੀ ਸੀ।
ਚ ਬਣ ਜਾਂਦੇ ਨੇ ਇੱਕ ਮੰਥ ਵੀ ਪਹਿਲਾਂ।
ਅੱਛਾ, ਪਰ ਸਾਗਰ ਦੀ ਵਹੁਟੀ ਹੁਣ ਆਈ ਨਹੀਂ, ਤਾਂ ਤੈਨੂੰ ਪੱਕਾ ਸੈਂਟੈਂਸ ਹੋਣਾ ਸੀ ਆ ਵਾਲਾ, ਹਨਾ?
ਨਹੀਂ ਆਂਦਾ।
ਆਣਾ ਸੀ, ਵੇਖ ਲਈ ਤੂੰ।
ਅੱਛਾ, ਐ ਨਹੀਂ ਆ ਸਕਦਾ ਸੀ, ਮਤਲਬ ਜੇ ਇਹ ਅਹ, ਕੁਛ ਤਾਂ ਸਾਗਰ ਨਾਮ ਤੋਂ ਆ ਸਕਦਾ ਸੀ।
ਹੂੰ
ਲੈ ਵੋਟੀ ਤਾਂ ਆਉਂਦਾ ਹੀ ਨਹੀਂ।
ਫੇਰ ਬਣਾ ਨਹੀਂ ਸੈਂਟੈਂਸ ਚੇਂਜ। ਕਿਉਂ ਵਹੁਟੀ ਕੀ ਉਹਦੀ ਵਾਈਫ ਆ?
ਐਕਟਿਵ ਵੌਇਸ, ਐਕਟਿਵ ਤੇ ਪੈਸਿਵ ਆਣਾ ਕੱਲ ਨੂੰ।
ਨਹੀਂ ਨਹੀਂ, ਚੱਲ ਚੱਲ ਠੀਕ ਹੈ। ਐਕਟਿਵ ਪੈਸਿਵ, ਗੱਡੀ ਸਾਗਰ ਦੀ ਵਹੁਟੀ ਦੁਆਰਾ ਚਲਾਈ ਗਈ।
ਇਹ ਤਾਂ ਪੈਸਿਵ ਹੈ।
ਬਣਾ। ਹਮੇ ਪੈਸਿਵ ਬਣਾ ਨਾ।
ਐਕਟਿਵ ਤੋਂ ਪੈਸਿਵ ਆਣਾ ਹੈ ਹਜੇ passive.
Sagar's wife drive a car.
ਇਹਨੂੰ ਕੰਟੀਨਿਊਸ ਚ ਬੋਲੋ।
Sagar's wife is driving a car.
The car uh, the car is being drive, second form ਆਏਗੀ ਨਾ?
ਕਿਉਂ ਕੰਟੀਨਿਊਸ ਦੇ ਵਿੱਚ ਫਸਟ ਫਾਰਮ ਆਏਗੀ, ਥਰਡ ਹੋ ਜਾਂਦਾ, being plus third form.
ਨਹੀਂ, ਉਹ the car is being drive
Drive, drove, driven. Driven ਆਏਗਾ।
The car is being driven by Sagar the ਵਹੁਟੀ।
By Sagar's wife, Sagar's ਵਹੁਟੀ ਹੈ ਹੈ। ਚਲੋ ਪੜੋ, ਬੜੀ ਹੋ ਗਈ ਅੱਜ ਸਾਗਰ ਦੀ ਵਹੁਟੀ ਮੂੰਹ ਚੜੀ ਪਈ ਏ।
ਯਾਰ, ਗ੍ਰਾਮਰ ਪੱਲੇ ਨਹੀਂ ਪੈ ਰਹੀ।
ਕੋਈ ਨਹੀਂ, ਪੱਲੇ ਪੈ ਜਾਏਗੀ। ਮੈਂ ਕਰ ਲਾਂ।
ਹਜੇ ਕੰਜੰਕਸ਼ਨ
ਚਾਹ ਬਣਾਈਏ, ਚਾਹ ਬਾਈਏ, ਚਾਹ ਬਾਈਏ।
ਕੰਜੰਕਸ਼ਨ ਔਖੀ ਹੈ।
ਆ ਵੇਖੋ ਗਾਇਜ਼, ਇੱਧਰ ਵੇਖੋ ਹੈ, ਇਹ ਬਹਿ ਚੁੱਕੇ ਨੇ ਪੇਸ਼ੈਂਟ।
ਛੱਡ ਦੋ।
ਇਹ ਮੌਸਮ ਦੇ ਵਿੱਚ ਵਾਇਰਲ ਹੋਣਾ ਹੀ ਹੁੰਦਾ। ਕਿਵੇਂ ਦਾ ਲੱਗ ਰਿਹਾ?
ਮੈਂ ਨੀ ਕੱਲ ਸਕੂਲ ਜਾਣਾ।
ਓਏ, ਕਿਤੇ ਸਕੂਲ ਜਾਣ ਦਾ ਮਾਰਾ ਤਾਂ ਨਹੀਂ ਬੈਠਾ ਹੈਂ?
ਨਹੀਂ,
ਦੱਸਿਓ।
ਮੈਨੂੰ ਸਕੂਲ 'ਚ ਵੀ ਹੋ ਰਿਹਾ ਸੀ।
ਸਕੂਲ 'ਚ ਵੀ ਹੋ ਰਿਹਾ ਸੀ? ਓਏ ਮਾ ਸ਼ੁਕਰ ਹੈ ਮੇਰੇ ਪੁੱਤਰ ਨੂੰ। ਕੋਈ ਨਹੀਂ, ਠੀਕ ਹੋ ਜਾਏਗਾ। ਆ ਵੇਖ, ਹੁਣ ਮਲਾਪ ਬੈਠਾ ਇੱਥੇ, ਬਹਿਣਾ ਫਿਰ ਟੀਵੀ ਦੇ ਸਾਹਮਣੇ ਹੀ ਹੈ। ਹੈਂ, ਬਹਿਣਾ ਫਿਰ ਟੀਵੀ ਦੇ ਸਾਹਮਣੇ ਕਾਰਟੂਨ ਲਾ ਕੇ ਆਪਣੇ। ਹੈਂ, ਅੰਦਰ ਅੰਦਰ ਜਾ ਕੇ ਆਰਾਮ ਕਰੀਦਾ ਹੁੰਦਾ।
ਇੰਜਲ ਫੋਨ ਨਹੀਂ, ਇੰਜਲ ਨੂੰ ਕਹਿ,
ਜਿਹੜਾ ਬੰਦਾ ਬਿਮਾਰ ਹੋਵੇ ਨਾ, ਰੈਸਟ ਕਰਦਾ ਹੁੰਦਾ, ਰੈਸਟ ਕਰਦਾ ਹੁੰਦਾ ਜਿਹੜਾ ਬੰਦਾ ਬਿਮਾਰ ਹੋਵੇ। ਨਿੱਕੇ ਜਿਹੇ ਪੇਸ਼ੈਂਟ, ਬੋੜੇ ਪੇਸ਼ੈਂਟ।
ਮੈਂ ਮੈਂ ਇੰਜਲ ਨੂੰ ਕਹਿ ਦੋ, ਆ ਬੜਾ ਬੋਰਿੰਗ ਕਾਰਟੂਨ ਹੈ।
ਕੋਈ ਨਹੀਂ, ਦੇਖ ਲਓ ਹੀ। ਕਿੱਥੇ ਪੈਣਾ? ਪਿੱਲੋ ਲੈ ਕੇ ਇੱਥੇ ਪੈ ਜਾਓ।
ਇੰਜਲ ਨੂੰ ਫੋਨ ਕਰ ਦੋ ਨਾ।
ਕੋਈ ਨਹੀਂ, ਹੁਣ ਕਾਰਟੂਨ ਵੇਖ ਲਓ।
ਉਹ ਘੰਟੇ
ਚਾਹ ਪੀਓ ਪਹਿਲਾਂ, ਚਾਹ ਪੀਓ, ਚਾਹ ਫਿਨਿਸ਼ ਕਰੋ।
ਹਾਂਜੀ ਗਾਇਜ਼, ਆ ਦੇਖੋ ਸਾਡਾ ਪੇਸ਼ੈਂਟ, ਨਿੱਕਾ ਜਿਹਾ ਪੇਸ਼ੈਂਟ। ਪੇਸ਼ੈਂਟ ਹੁਣ ਕਰਨ ਲੱਗਾ ਪਿਆ ਪੇਂਟਿੰਗ, ਵੀ ਮੈਂ ਬੋਰ ਹੋ ਗਿਆ ਹਨਾ।
ਪੇਂਟਿੰਗ ਨਹੀਂ, ਡਰਾਇੰਗ।
ਆਹ ਡਰਾਇੰਗ। ਪੇਸ਼ੈਂਟ ਨੇ ਪਹਿਲਾਂ ਟੀਵੀ ਵੀ ਵੇਖ ਲਿਆ ਤੇ ਫਿਰ ਉਸ ਤੋਂ ਬਾਅਦ ਫੋਨ ਵੀ ਵੇਖ ਲਿਆ ਹਨਾ, ਉਹ ਤਾਂ ਵੀ ਬੋਰ ਹੋ ਗਿਆ। ਹੁਣ ਕਹਿੰਦਾ ਮੈਂ ਆਪਣੀ ਡਰਾਇੰਗ ਕਰਨ ਲੱਗਾ ਵਾਂ, ਕਿਉਂਕਿ ਡਰਾਇੰਗ ਕਰਨਾ ਮਲਾਪ ਦਾ ਮਲਾਪ ਦਾ ਫੇਵਰੇਟ ਕੰਮ ਏ, ਠੀਕ ਹੈ।
ਫੇਵਰੇਟ।
ਤੇ ਮਲਾਪ ਨੂੰ ਡਰਾਇੰਗ ਕਰਨਾ ਬੜਾ ਵਧੀਆ ਲੱਗਦਾ ਹੈ। ਕੋਈ ਵੀ ਔਖੀ ਤੋਂ ਔਖੀ ਚੀਜ਼ ਜਿਹੜੀ ਉਹ ਮਲਾਪ ਮਿੰਟਾਂ ਦੇ ਵਿੱਚ ਜਿਹੜੀ ਇਹ ਡਰਾਅ ਕਰ ਲੈਂਦਾ ਹੈ ਨਾ। ਇਹਦੇ ਵਿੱਚ ਉਹਦੇ ਵਿੱਚ ਫਸਟ ਵੀ ਆਇਆ ਸੀ ਨਾ ਡਰਾਇੰਗ ਕੰਪੀਟੀਸ਼ਨ 'ਚ, ਮੁੰਡਾ ਸਾਡਾ ਫਸਟ ਆਇਆ ਹੈ ਨਾ। ਤੇ ਚਲੋ ਵਧੀਆ, ਮੈਨੂੰ ਇਹ ਬੜੀ ਖੁਸ਼ੀ ਏ ਵੀ ਕਿਸੇ ਚੀਜ਼ ਦੇ ਵਿੱਚ ਤੇ ਪਰਫੈਕਟ ਹੈਗਾ, ਕਿਉਂਕਿ ਐਂਜਲ ਨੂੰ ਮੈਂ ਹੁਣ ਤੱਕ ਜਿਹੜੇ ਵੀ ਕੋਈ ਹੁੰਦਾ ਉਹਦਾ ਮਤਲਬ ਕੋਈ ਵੀ ਡਾਇਗਰਾਮ ਡਰਾਅ ਕਰਨਾ ਹੁੰਦਾ ਜਾਂ ਕੋਈ ਵੀ ਕੁਛ ਡਰਾਅ ਕਰਨ ਵਾਲੀ ਚੀਜ਼ ਹੁੰਦੀ, ਉਹ ਮੈਨੂੰ ਕਰਨਾ ਪੈਂਦਾ। ਛੋਟੀ ਹੁੰਦੀ ਤੋਂ ਲੈ ਕੇ ਹੁਣ ਤੱਕ ਉਹਦਾ ਮੈਂ ਕਰਦੀ ਹਾਂ, ਪਰ ਇਹਦਾ ਮੈਂ ਇੱਕ ਦਿਨ ਵੀ ਕੋਈ ਚੀਜ਼ ਨਹੀਂ ਇਹਨੂੰ ਡਰਾਅ ਕਰਕੇ ਦਿੱਤੀ, ਇੱਕ ਦਿਨ ਵੀ, ਕਿਉਂਕਿ ਛੋਟੇ ਬੱਚਿਆਂ ਦਾ ਜਿਹੜਾ ਪਿਕਚਰਸ ਵਾਲਾ ਜ਼ਿਆਦਾ ਕੰਮ ਹੁੰਦਾ, ਪਿਕਚਰ ਦੇ ਹਿਸਾਬ ਨਾਲ ਉਹ ਕਰਨਾ, ਮੈਚਿੰਗ ਕਰਨੀ ਪਿਕਚਰਸ ਦੇ ਹਿਸਾਬ ਨਾਲ, ਉਹ ਸਾਰਾ ਕੁਛ ਇਹ ਆਪ ਕਰਦਾ। ਤੇ ਮਿਸਟਰ ਅਮਨਦੀਪ ਸਿੰਘ ਜੀ ਪਹੁੰਚ ਚੁੱਕੇ ਨੇ, ਪਰ ਵਿਖਾਣ ਵਾਲੀ ਹਾਲਤ 'ਚ ਨਹੀਂ ਹੈਗੇ, ਭੁੰਡੀ ਪਵਾ ਕੇ ਆ ਗਏ ਨੇ, ਅੱਖ ਦੇ ਵਿੱਚ ਭੁੰਡੀ ਪੈ ਚੁੱਕੀ ਏ। ਕਿੱਥੋਂ ਪਵਾ ਕੇ ਆ ਗਏ ਹੋ?
ਬਹੁਤ ਪੈਂਦੀਆਂ ਨੇ ਐਨਕਾਂ ਲੈ ਜਿਆ ਕਰ।
ਹੁਣ ਬਹੁਤ ਉਹੀ ਗੰਦਾ ਮੰਦਾ ਜਿਹਾ ਮੌਸਮ ਹੋ ਗਿਆ ਹੁਣ ਫੇਰ।
ਦਿਖਾਇਓ।
ਇਹ ਭੁੰਡੀਆਂ ਭੁੰਡੀਆਂ
ਹੁਣ ਇੱਕ ਤੇ ਮੱਛਰ ਆ ਗਿਆ ਗੰਦਾ ਜਿਹਾ, ਵੱਡਾ ਵੱਡਾ ਮੋਟਾ ਮੋਟਾ, ਤੇ ਇੱਕ ਭੁੰਡੀਆਂ।
ਭੁੰਡੀਆਂ।
ਸਿਆਲ ਸਿਆਲ ਉਂਝ ਵਾਹਵਾ ਗੰਦੇ ਮੰਦੇ ਜੇ ਨਾ ਕੀੜੇ ਪਤੰਗਿਆਂ ਜਿਹਾਂ ਤੋਂ ਵਾਹਵਾ ਜਾਨ ਛੁੱਟੀ ਰਹਿੰਦੀ ਏ, ਮੱਛਰ, ਮੱਖੀਆਂ, ਆ ਗਰਮੀ ਦੇ ਨਿਰਾ ਗੰਦ ਦਾ ਘਰ ਏ।
ਆ ਗਿਆ ਸਾਰਾ ਕੁਛ।
ਹੂੰ ਸਿਆਲ 'ਚ ਵੀ ਨਹੀਂ ਚੈਨ ਹੈਗਾ, ਗਰਮੀ 'ਚ ਵੀ ਨਹੀਂ ਚੈਨ, ਕਰੇ ਬੰਦਾ ਕੀ, ਕਿਤੇ ਵੀ ਚੈਨ ਨਹੀਂ ਹੈਗਾ। ਤੇ ਆ ਪੇਸ਼ੈਂਟ ਜੀ,
ਇਹਦਾ ਸਾਰੇ ਖਤਮ ਹੋ ਗਿਆ ਹੈ ਸਕੈਚ।
ਵੇ ਦਵਾਈ ਦਾ ਪੀ ਲੈ।
ਦਵਾਈ ਪੀਓ ਮਿਸਟਰ।
ਮੈਂ ਵੀ
ਇੱਧਰ ਹਾਲ ਵੇਖੋ ਸਾਡੇ ਪੇਸ਼ੈਂਟ ਦਾ, ਹੈਂ। ਪੇਸ਼ੈਂਟ ਨੂੰ ਅੱਧਾ ਚਮਚ ਦਵਾਈ ਦਿੱਤੀ ਏ, ਹੈਂ, ਤੇ ਪੇਸ਼ੈਂਟ ਸੈੱਟ ਹੋ ਗਿਆ।
ਨਹੀਂ ਸੈੱਟ ਹੋਇਆ।
ਹਾਂ, ਹੈਂ, ਇੱਕ ਅੱਧੇ ਚਮਚ ਦਵਾਈ ਨੇ ਅਸਰ ਕਰਤਾ ਮਲਾਪ ਕਹਿ ਏ।
ਹੋਰ
ਚੱਲ ਫਿਰ ਹੁਣ ਕੱਲ੍ਹ ਨੂੰ ਤੇ ਸਕੂਲ ਜਾਣਾ ਹੈ ਨਾ।
ਨਹੀਂ ਆਉਣਾ।
ਹਾਂ
ਚੱਲ ਕੱਲ ਦਾ ਦਿਨ ਜਾਣ ਦੋ, ਪਰਸੋਂ ਛੁੱਟੀ ਕਰਵਾ ਦਿਓ। ਕੱਲ ਦਾ ਦਿਨ ਸਕੇਟਿੰਗ ਹੋਣੀ, ਮੈਂ ਸਕੇਟਿੰਗ ਕਰਨੀ।
ਚੱਲ ਠੀਕ ਹੈ, ਤੁਰ ਜੀ। ਚਲੋ ਹੁਣ ਬਹਿ ਜਾਓ, ਇੱਕਦਮ ਨਹੀਂ ਭੱਜੀਦਾ ਹੁੰਦਾ, ਉਹ ਹੁਣ ਦਵਾਈ ਦਾ ਅਸਰ ਹੋਇਆ ਪਿਆ।
ਪਰਸੋਂ ਛੁੱਟੀ ਕਰ।
ਠੀਕ ਹੈ, ਫੇਰ ਚੜ੍ਹ ਜਾਣਾ ਦੁਬਾਰਾ, ਫੇਰ ਬਹਿ ਜਾਓ ਟਿਕ ਕੇ।
ਚਲੋ।
ਡਿਸਪੋਜ਼ਲ ਗਲਾਸ
ਡਿਸਪੋਜ਼ਲ ਦਾ ਕੀ ਕਰਨਾ ਪੁੱਤਰ? ਵੇਖ ਲੈ, ਇੱਕ ਤੇ ਨਾ ਕਾਵਾਂ ਦੀਆਂ ਅੱਖਾਂ ਵਾਲੇ ਨੇ ਆ। ਕਰੀ ਉੱਤੇ ਨੇ ਮੂੰਹ ਬੈੱਡ 'ਚ, ਉਹ ਕਿਵੇਂ ਵੇਖ ਲਏ ਵੀ ਉੱਥੇ ਪਏ ਨੇ?
ਮੈਨੂੰ ਕੱਦ ਦਾ ਪਤਾ ਹੈ।
ਕਦ ਦਾ ਪਤਾ ਹੈ, ਉਹ ਨਹੀਂ ਮਿਲਨੇ ਹੈਗੇ।
ਇਹ ਦੋ ਦੇ ਦੋ ਬਸ।
ਕਾਹਦੇ ਲਈ?
ਮੈਂ ਦੂਰਬੀਨ ਬਣਾ।
ਦੂਰਬੀਨ ਬਣਾਉਣਾ? ਦੂਰਬੀਨ ਨਾਲ ਕੀ ਵੇਖਣਾ?
ਮੈਂ ਮੈਂ ਦੇਖਣਾ ਮੇਰੀ ਜੀਪ ਵਾਲਾ ਕਦ ਹੈਗਾ।
ਹਾਂ। ਓਏ, ਜੀਪ ਵਾਲਾ ਕਦ ਆਏਗਾ?
ਵੀ ਕਿੰਨਾ ਕੁ ਕੰਮ ਹੋਇਆ ਜੀਪ ਦਾ।
ਹੂੰ।
ਮੈਂ ਉਹ ਦੇਖਣਾ।
ਅੱਛਾ।